ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਅੱਜ ਦੀ ਵੀਡੀਓ ਦੇਖ ਕੇ, ਕਥਾ ਸੁਣ ਕੇ ਮੈਂ ਵੀ ਹਿੱਲ ਗਿਆ ਇੱਕ ਵਾਰੀ ਕਿ ਇਹ ਕੀ ਹੋ ਰਿਹਾ ਵਾ, ਪਰੇਸ਼ਾਨ ਮੈਂ ਹੋ ਗਿਆ। ਤੁਸੀਂ ਵੀ ਸ਼ਾਇਦ ਇਹ ਦੇਖ ਕੇ ਪਰੇਸ਼ਾਨ ਹੋ ਜਾਓ, ਲੇਕਿਨ ਸੱਚ ਤੋਂ ਪਰਦਾ ਚੁੱਕਣਾ ਵੀਰੋ ਤੁਹਾਡਾ ਫਰਜ਼ ਹੈ। ਤੁਸੀਂ ਲਾਜ਼ਮੀ ਦੱਸਣਾ ਕਿ ਆਖਰ ਸੱਚ ਕੀ ਹੈ। ਭੋਗ ਲਾ ਕੇ ਸਿੱਖ ਹਿੰਦੂਆਂ ਵਾਲੇ ਕੰਮ ਕਰ ਰਹੇ ਆ, ਵੀਰੋ ਗੁੱਸਾ ਨਾ ਕਰਨਾ। ਤੇ ਇੱਕ ਬੰਨੇ ਭੋਗ ਲਾਉਣਾ ਵੀਰੋ ਗੁਰੂ ਸਾਹਿਬਾਨਾਂ ਨੇ ਲਾਇਆ ਸੀ। ਹੁਣ ਇਹ ਚੋਂ ਸੱਚ ਕੀ ਹੈ? ਦੋ ਸਿੱਖੀ ਦੇ ਵੱਡੇ ਵਿਦਵਾਨ, ਇੱਕ ਕਹਿੰਦਾ ਵਾ ਹਿੰਦੂਆਂ ਵਾਲਾ ਕੰਮ ਹੈ, ਇੱਕ ਕਹਿੰਦਾ ਗੁਰੂਆਂ ਨੇ ਲਾਇਆ ਵਾ। ਹੁਣ ਕਿਹੜਾ ਸੱਚਾ ਵਾ, ਕਿਹੜਾ ਝੂਠਾ ਵਾ? ਦੋਨੇ ਦਲਾਇਲ ਦੇ ਰਹੇ ਆ, ਦੋਨਾਂ ਦੀ ਪਹਿਲੇ ਗੱਲ ਸੁਣ ਲਓ, ਫਿਰ ਇਹ ਤੇ ਤੁਸੀਂ ਕਮੈਂਟ ਕਰਕੇ ਸਾਨੂੰ ਲਾਜ਼ਮੀ ਦੱਸਣਾ। ਸੋ ਚੱਲ ਕੇ ਵੀਡੀਓ ਦੇਖਨੇ, ਦੱਸਦੇ ਬਾਰੇ ਚਾਹਨੇ।
ਪੁਜਾਰੀ ਕਹਿੰਦਾ ਸੀ ਵੀ ਮੂਰਤੀ ਨੂੰ ਭੋਗ ਲੱਗਦਾ, ਅੱਜ ਭਗਵਾਨ ਲਈ ਆਹ ਬਣਾ ਕੇ ਲੈ ਕੇ ਆਓ, ਮੈਂ ਭੋਗ ਲਵਾਉਂ, ਮੈਂ ਛਕਾਊਂ, ਤੁਸੀਂ ਲੈ ਕੇ ਆਇਓ। ਉਹੀ ਕੰਮ ਸਾਡੇ ਬਾਬੇ ਅੱਜ ਗੁਰੂ ਗ੍ਰੰਥ ਸਾਹਿਬ ਨਾਲ ਕਰਦੇ ਆ। ਤੁਸੀਂ ਭਾਈ ਰੋਟੀਆਂ ਘਰੋਂ ਬਣਾ ਕੇ ਲਿਆਇਓ, ਅਸੀਂ ਆਪ
ਕੀ ਇੰਜ ਹੈ? ਲਾਜ਼ਮੀ ਦੱਸਿਓ।
ਵੀ ਰੱਬ ਗੁਰੂ ਖਾਂਦਾ ਹੈ। ਗੁਰੂ ਗ੍ਰੰਥ
ਸਿੱਖ ਵੀ ਜੋ ਲਾਜ਼ਮੀ ਜਵਾਬ ਦੇਣ।
ਗੁਰੂ ਗ੍ਰੰਥ ਸਾਹਿਬ ਖਾਣਗੇ।
ਤੇ ਸਾਡੇ ਬਾਪੂ ਨੂੰ ਜਦੋਂ ਤੁਸੀਂ ਇੱਥੇ ਲਿਆ ਕੇ ਭੋਗ ਲਵਾਉਂਦੇ ਜੇ ਨਾ, ਕੜਾਹ ਪ੍ਰਸ਼ਾਦ ਦਾ ਜਾਂ ਲੰਗਰ ਦਾ, ਤੇ ਪਾਤਸ਼ਾਹ ਭੋਗ ਲਾ ਦਿੰਦੇ ਨੇ ਤੇ ਫਿਰ ਸਮੁੱਚੀ ਕਾਇਨਾਤ ਛਕਦੀ ਹੈ।
ਕੌਣ ਸੱਚਾ ਵਾ?
ਦੇਖੋ ਸਿਧਾਂਤ ਸਿੱਖੀ ਦਾ।
ਲਾਜ਼ਮੀ ਦੱਸਣਾ ਵੀਰੋ।
ਇਹ ਪੱਥਰ ਇਹਨਾਂ ਦਾ ਜਦੋਂ ਭੋਗ ਲਾਉਂਦਾ ਹੋਵੇਗਾ, ਇਹ ਤੇ ਕਿਸੇ ਨੂੰ ਨਹੀਂ ਛਕਾਉਂਦੇ।
ਇਹ ਤੇ ਹੈ।
ਤੇ ਸਾਡਾ ਬਾਪੂ ਜਦੋਂ ਭੋਗ ਲਾਉਂਦਾ, ਸਮੁੱਚੀ ਕਾਇਨਾਤ ਛਕਦੀ ਹੈ।
ਚਲੋ ਗੌਰ ਨਾਲ।
ਤੇ ਮੈਨੂੰ ਅੱਜ ਹੀ ਕਿਸੇ ਗੁਰਮੁਖ ਪਿਆਰੇ ਨੇ ਦੱਸਿਆ ਵੀ ਇੱਕ ਵਿਦਵਾਨ ਕਹਿੰਦਾ ਜੀ ਭੋਗ ਨਹੀਂ ਲਵਾਉਣਾ ਚਾਹੀਦਾ, ਇੱਕ ਵਿਦਵਾਨ ਕਹਿੰਦਾ ਜੀ ਭੋਗ ਨਹੀਂ ਲਵਾਉਣਾ ਚਾਹੀਦਾ। ਇਹੋ ਜਿਹੇ ਦਾ ਭੋਗ ਹੀ ਪਾ ਦਿਆ ਕਰੋ, ਇਹੋ ਜਿਹੇ ਦਾ ਭੋਗ ਹੀ ਪਾ ਦਿਆ ਕਰੋ।
ਬਾਤਾਂ ਨੇ।
ਜੋ 400 ਵਰ੍ਹੇ ਤੋਂ ਮਰਿਆਦਾ ਚੱਲ ਰਹੀ ਹੈ, ਤੂੰ ਚਾਰ ਕਿਤਾਬਾਂ ਪੜ੍ਹ ਕੇ ਉੱਠ ਪਿਆ, ਭੋਗ ਨਹੀਂ ਲਵਾਉਣਾ ਚਾਹੀਦਾ, ਇਹ ਮਨਮਤ ਹੈ। ਸੰਤ ਜਰਨੈਲ ਸਿੰਘ ਨਾਲੋਂ ਵੱਡਾ ਸਿੱਖ ਬਣ ਗਿਆ।
ਉਦਾਹਰਨਾਂ ਤੁਸੀਂ ਸੁਣ ਲਓ।
ਤੂੰ ਕੰਡਾ ਨਹੀਂ ਕੌਮ ਲਈ ਖਾਧਾ, ਉਹਨੇ ਸਿਰ ਵਾਰਿਆ। ਜਾ, ਜਾ ਕੇ YouTube ਤੇ ਸਰਚ ਮਾਰ, ਜਾ, ਜਾ ਕੇ ਕਿਤੇ ਕਥਾ ਸੁਣ। ਸੈਂਕੜੇ ਹਜ਼ਾਰਾਂ ਲੱਖਾਂ ਗੁਰਧਾਮ ਨੇ ਜਿੱਥੇ ਰੋਜ਼ ਭੋਗ ਲੱਗਦਾ, ਇਹ ਸਾਰੀ ਮਨਮਤ ਚੱਲ ਰਹੀ ਹੈ। ਔਰ ਜੇ ਮਨਮਤ ਸੀ ਤੇ ਸਿਰ ਵਾਰਨ ਵਾਲੇ ਬਾਬੇ ਜਰਨੈਲ ਸਿੰਘ ਵਰਗੇ ਮਹਾਂਪੁਰਸ਼ਾਂ ਤੇ ਕਦੀ ਆਖਿਆ ਨਹੀਂ ਵੀ ਭੋਗ ਲਵਾਉਣਾ ਮਨਮਤ ਹੈ। ਅਖੇ ਜੀ ਗੁਰੂ ਭੋਗ ਨਹੀਂ ਲਾਉਂਦਾ। ਗੁਰੂ ਨੂੰ ਕੀ ਸਮਝਦੇ ਜੇ? ਹਾਜ਼ਰ ਨਾਜ਼ਰ।
ਨਾ, ਨਾ, ਗਲਤ। ਖੁਦਾ ਸਿਰਫ ਅੱਲਾ ਦੀ ਜ਼ਾਤ ਹੈ।
ਤੇ ਜੇ ਭੋਗ ਵਾਲੀ ਗੱਲ ਤੇ ਹੀ ਤੁਰਨਾ ਹੈ ਨਾ, ਤੇ ਬਾਬੇ ਨਾਮੇ ਦਾ ਬਾਪੂ ਚਲ ਗਿਆ ਵਾਂਢੇ।
ਭਗਤ ਨਾਮਦੇਵ ਦਾ ਬਾਪੂ ਚਲ ਗਿਆ ਵਾਂਢੇ, ਤੇ ਛੋਟੀ ਉਮਰ ਸੀ ਹਰੇ, ਤੇ ਨਾਲ ਇਹ ਕਹਿ ਗਿਆ ਵੀ ਗਾਂ ਗੂੰ ਚੋਣੀ ਤੇ ਆਪਾਂ ਪਤਾ ਲੋਕਾਂ ਦੇ ਘਰਾਂ 'ਚ ਬੱਚਿਆਂ ਨੂੰ ਆਉਂਦੀ ਹੁੰਦੀ ਸੀ ਉਹਨਾਂ ਸਮਿਆਂ 'ਚ। ਤੇ ਨਾਲ ਕਹਿ ਗਿਆ ਵੀ ਜਦੋਂ ਦੁੱਧ ਚੋਵੇਂ ਨਾ, ਕੋਈ ਜਲ ਪਾਣੀ ਘਰ ਬਣਾਉਣ ਤੋਂ ਪਹਿਲਾਂ ਇਹ ਜਿਹੜਾ ਦੁੱਧ ਹੈ ਇਹਨੂੰ ਵਰਤਣ ਤੋਂ ਪਹਿਲਾਂ ਇਹਨੂੰ ਭਗਵਾਨ ਦਾ ਭੋਗ ਲਵਾ ਲਈਂ। ਹੁਣ ਨਾਮਦੇਵ ਰੱਬ ਦੇ ਰੰਗ ਵਿੱਚ ਰੰਗੀ ਰੂਹ ਹੈ। ਇਹ ਲਗਨ ਸ਼ੁਰੂ ਤੋਂ ਹੀ ਲੱਗੀ ਹੁੰਦੀ ਹੈ ਜਿਨ੍ਹਾਂ ਨੇ ਉੱਥੇ ਪਹੁੰਚਣਾ ਹੈ। ਉਹ ਜਿਹੜਾ ਭਗਤ ਨਾਮਦੇਵ ਹੈ, ਕਪਲ ਗਾਏ ਨਾਮੇ ਦੁਹਿ ਆਨੀ। ਕੀ ਕੀਤਾ? ਕਪਲ ਗਾਏ ਨਾਮੇ ਦੁਹਿ ਆਨੀ, ਦੂਧ ਪੀਓ ਗੋਬਿੰਦ ਰਾਏ। ਉਹ ਜਿਹੜੀ ਗਾਂ ਸੀ ਉਹ ਚੋ ਕੇ ਲੈ ਆਂਦੀ ਬਾਬੇ ਨੇ। ਦੂਧ ਕਟੋਰੈ ਗੜਵੈ ਭਾਨੀ, ਕਪਲ ਗਾਏ ਨਾਮੇ ਦੁਹਿ ਆਨੀ। ਗੜਵੇ 'ਚ ਪਾ ਲਿਆ ਦੁੱਧ ਉਹ ਗਊ ਨੂੰ ਚੋ ਕੇ। ਤੇ ਉਸ ਖਸਮ ਦੇ ਅੱਗੇ ਬੈਠ ਗਿਆ, ਦੂਧ ਪੀਓ ਗੋਬਿੰਦ ਰਾਏ। ਕਹਿੰਦਾ ਇਹਨੂੰ ਪੀ ਪਹਿਲਾਂ, ਇਹ ਪੀਵੇਂਗਾ ਤੇ ਫਿਰ ਆਪਾਂ ਪੀਣਾ, ਇਹਨੂੰ ਭੋਗ ਲਾਵੇਂਗਾ ਤੇ ਫਿਰ ਵੱਲ ਲਗਾਣੀ ਆ। ਦੂਧ ਪੀਓ ਗੋਬਿੰਦ ਰਾਏ, ਦੂਧ ਪੀਓ ਮੇਰੋ ਮਨ ਪਤੀਆਏ। ਮੇਰਾ ਮਨ ਨਹੀਂ ਰੀਝਣਾ ਜਿੰਨਾ ਚਿਰ ਦੁੱਧ ਨਹੀਂ ਪ੍ਰਗਟ ਹੋ ਕੇ ਪੀਂਦਾ। ਜਿੱਦ ਫੜ ਲਈ ਨਾ। ਤੇ ਮਾਪੇ ਕਈ ਵਾਰ ਆਪਾਂ ਵੇਖਿਆ ਨਿਆਣਿਆਂ ਦੀ ਜਿੱਦ ਅੱਗੇ ਝੁਕ ਜਾਂਦੇ ਨੇ।
ਝੁਕਦੇ ਆ।
ਜਿੱਥੇ ਅਪਣੱਤ ਹੋਵੇ, ਜਿੱਥੇ ਪ੍ਰੇਮ ਹੋਵੇ, ਝੁਕ ਜਾਂਦੇ ਨੇ। ਜਦੋਂ ਭਗਤ ਨਾਮਦੇਵ ਨੇ ਇਹ ਸ਼ਰਤ ਰੱਖ ਦਿੱਤੀ ਨਾ, ਹੁਣ ਇਹਦੇ ਤੋੜ ਮਰੋੜ ਕੇ ਅਰਥ ਕਰੀ ਜਾਓ ਜੀ, ਇਹ ਅੰਦਰ ਦੀ ਗੱਲ ਆ। ਅੰਦਰ ਕਿਹੜੀ ਗਾਂ ਬੱਝੀ ਸੀ ਵੀ ਜਿਹੜੀ ਚੋ ਲਈ ਜੇ? ਆਹ ਝੱਖਾਂ ਰਹਿ ਗਈਆਂ ਨੇ ਇਹਨਾਂ ਵਿਦਵਾਨਾਂ ਕੋਲ। ਉਹ ਜੀ ਉਹ ਤੇ ਅੰਦਰ ਦੀ ਗੱਲ ਕਰਦੀ ਹੈ ਬਾਣੀ, ਅੰਦਰ ਕਿਹੜੀ ਕਪਲਾ ਗਾਂ ਬੱਝੀ ਹੈ, ਕੋਈ ਮੈਨੂੰ ਵੀ ਲੱਭ ਕੇ ਦਿਓ, ਮੈਨੂੰ ਤੇ ਅਜੇ ਤੱਕ ਲੱਭੀ ਨਹੀਂ ਕਿਸੇ ਬੰਨਿਓਂ, ਉੱਥੋਂ ਮੁੱਲ ਦੁੱਧ ਲੈਣਾ ਪੈਂਦਾ। ਇਹ ਅੰਦਰ ਦੀ ਗੱਲ ਹੈ, ਅੰਦਰ ਦੀ ਗੱਲ, ਅੰਦਰਲਾ ਪੱਖ, ਅਧਿਆਤਮ ਪੱਖ। ਉਹ ਭਾਈ ਬਾਣੀ ਸੂਖਮ ਸਥੂਲ ਅਰਥ ਦਿੰਦੀ ਹੈ, ਅੰਦਰ ਬਾਹਰ ਦੇ ਅਰਥ ਸਮਝਾਉਂਦੀ ਹੈ, ਪਰ ਹਰ ਗੱਲ ਨੂੰ ਅੰਦਰ ਦੀ ਕਹਿ ਕੇ ਰੱਦ ਕਰਨ ਵਾਲੇ ਮੂਰਖ ਨੂੰ ਬੰਦਾ ਪੁੱਛੇ ਵੀ ਅੰਦਰ ਕਿਹੜੀ ਤੇਰੀ ਮਾਂ ਗਾਂ ਬੱਝੀ ਹੈ, ਕੋਈ ਪਤਾ ਲੱਗੇ ਨਾ ਅੰਦਰ ਗਾਂ ਕਿਹੜੀ ਹੈ। ਜਿੱਦਣ ਲੱਭ ਜਾਵੇਗੀ ਫਿਰ ਉਹ ਅਰਥ ਕਰਾਂਗੇ ਆਪਾਂ। ਇਹਦੇ ਇਹੀ ਅਰਥ ਕਰਨੇ ਨੇ। ਮੈਂ ਇੱਥੇ ਕਥਾ ਕਰ ਰਿਹਾ, ਕਿਸੇ ਨੇ ਐਡਿਟ ਕਰਕੇ ਕਹਿਣਾ ਅਰਥ ਗਲਤ ਕੀਤੇ ਨੇ, ਉਹ ਤੇ ਅੰਦਰ ਦੀ ਗੱਲ ਹੋ ਰਹੀ ਹੈ। ਮੈਂ ਇੱਥੇ ਹੀ ਪੁੱਛ ਲਿਆ ਤੁਹਾਨੂੰ ਵੀ ਤੁਹਾਨੂੰ ਕੋਈ ਪੁੱਛੇ ਤੇ ਉਹਨੂੰ ਆਖਿਓ ਭਰਾ ਵੀ ਅੰਦਰ ਦੀ ਗਾਂ ਨਹੀਂ ਜੇ ਲੱਭੀ ਅੱਜ ਤੱਕ, ਸਾਨੂੰ ਬਾਹਰ ਮੁੱਲ ਲੈਣੀਆਂ ਪੈਂਦੀਆਂ ਨੇ।
ਗਾਂ ਲਈ ਚੋ, ਕਪਲਾ ਗਾਂ, ਗੋਰੇ ਰੰਗ ਦੀ ਗਾਂ ਚੋ ਲਈ ਹੈ। ਨਾਮਦੇਵ ਜੀ ਨੇ ਗਊ ਚੋ ਕੇ ਤੇ ਆਪਣੇ ਗੋਬਿੰਦ ਰਾਏ ਨੂੰ, ਆਪਣੇ ਖਸਮ ਨੂੰ ਆਖਿਆ, ਇਹਨੂੰ ਪੀ, ਇਹਨੂੰ ਭੋਗ ਲਾ, ਤੇ ਜੇ ਨਹੀਂ ਲਾਉਂਦਾ ਤੇ ਮੇਰਾ ਮਨ ਨਹੀਂ ਪਤੀਜਣਾ। ਜੇ ਭੋਗ ਨਹੀਂ ਲਾਉਂਦਾ ਤੇ ਮੇਰੇ ਦਿਲ ਨੂੰ, ਮਨ ਨੂੰ ਠੰਡ ਨਹੀਂ ਪੈਣੀ। ਜਿੱਦ ਫੜ ਲਈ ਹੈ, ਉਹਦੇ ਅੱਗੇ ਜਿੱਦ ਫੜ ਲਈ ਹੈ, ਨਾਹੀ ਤਾਂ ਘਰ ਕੋ ਬਾਪ ਰਿਸਾਏ, ਨਾਹੀ ਤਾਂ ਘਰ ਕੋ ਬਾਪ ਰਸਾਏ, ਦੂਧ ਪੀਓ ਮੇਰੋ ਮਨ ਪਤੀਆਏ। ਉਧਰੋਂ ਬਾਪੂ ਦੀ ਡਾਂਗ ਦਾ ਵੀ ਡਰ ਹੈ ਵੀ ਜੇ ਤੂੰ ਭੋਗ ਨਾ ਲਾਇਆ ਤੇ ਬਾਪੂ ਕਹਿੰਦਾ ਸੀ ਵੀ ਭੋਗ ਲੱਗੇ ਤੋਂ ਬਿਨਾ ਜਲ ਪਾਣੀ ਵਰਤਣਾ ਨਹੀਂ ਹੈ, ਤੇ ਮੇਰੇ ਕਿਉਂ ਮੌਰ ਤੱਤੇ ਕਰਾਉਣੇ, ਇੱਕ ਘੁੱਟ ਪੀ ਲਾ ਖਾਂ, ਤੇਰਾ ਕੀ ਜਾਂਦਾ ਹੈ, ਤੇਰਾ ਕੀ ਜਾਂਦਾ, ਥੋੜਾ ਜਿਹਾ ਛਕ ਲਾ ਖਾਂ। ਐਦਾਂ ਲੇਲਕੀਆਂ ਕੱਢਦਾ, ਲਿਲਕੜੀਆਂ ਕੱਢਦਾ, ਤਰਲੇ ਲੈਂਦਾ। ਰੱਬ ਇਦਾਂ ਹੀ ਮਿਲਦਾ ਹੈ। ਭਿਕਸ਼ਾ ਉਸ ਭਿਖਾਰੀ ਨੂੰ ਮਿਲਦੀ ਹੈ ਜਿਹਨੂੰ ਤਰਲੇ ਲੈਣੇ ਆ ਜਾਣ। ਤੇ ਜਦੋਂ ਨਾਮਦੇਵ ਜੀ ਨੇ ਨਾ ਸੋਇਨ ਕਟੋਰੀ ਅੰਮ੍ਰਿਤ ਭਰੀ ਲੈ ਨਾਮੇ ਹਰ ਆਗੈ ਧਰੀ, ਸੋਹਣੀ ਜਿਹੀ ਕੌਲੀ ਵਿੱਚ ਦੁੱਧ ਪਾ ਕੇ ਨਾਮੇ ਨੇ ਅੱਗੇ ਰੱਖ ਦਿੱਤਾ, ਆਪਣੇ ਖਸਮ ਦੇ ਅੱਗੇ ਰੱਖ ਦਿੱਤਾ। ਤੇ ਕਹਿੰਦੇ ਵੀ ਉਹ ਜਿਹੜਾ ਖੁਦਾ ਹੈ ਨਾ, ਉਹ ਜਿਹੜਾ ਸਭਨਾਂ ਵਿੱਚ ਸਮਾਇਆ ਹੈ, ਜਿਹੜਾ ਨਾਮੇ ਦੇ ਸਿਰ ਦਾ ਸਾਈਂ ਸੀ, ਉਹਨੇ ਇਸ ਜਿੱਦ ਵੱਲ, ਇਸ ਪ੍ਰੇਮ ਵੱਲ ਵੇਖ ਕੇ ਤੇ ਮੁਸਕਰਾਇਆ ਹੈ। ਉਹਨੇ ਆਪਣੇ ਆਪ ਵਿੱਚ ਮੁਸਕਰਾਇਆ ਹੈ, ਮੁਸਕਰਾਇਆ ਭੋਲੇਪਨ ਦੇ ਉੱਤੇ ਵੀ ਐਸਾ ਵੀ ਪਿਆਰ ਹੈ ਮੇਰੇ ਨਾਲ ਕਿ ਲੋਕ ਤੇ ਸਭ ਕੁਝ ਆਪ ਹੀ ਹੜੱਪ ਜਾਂਦੇ ਨੇ, ਪਹਿਲੀ ਵਾਰ ਕੋਈ ਲੱਭਾ ਜਿਹੜਾ ਪਹਿਲਾਂ ਮੈਨੂੰ ਭੋਗ ਲਵਾਉਂਦਾ ਹੈ। ਕਿਉਂਕਿ ਉਧਰ ਕਾਸ਼ੀ ਕੂਸ਼ੀ ਦੇ ਆਸੇ-ਪਾਸੇ ਦੇ ਪੰਡਤ ਜਿਹੜੇ ਸੀ ਉਹ ਭੋਗ ਆਪ ਹੀ ਲਾ ਲੈਂਦੇ ਸੀ, ਭਗਵਾਨ ਦਾ ਘੱਟ ਹੀ ਲਵਾਉਂਦੇ ਸੀ। ਦੀਨ ਦੁਨੀਆ ਦੇ ਪਾਤਸ਼ਾਹ ਇਹ ਕੌਤਕ ਵੇਖ ਕੇ ਨਾਮਦੇਵ ਜੀ ਦਾ, ਏਕ ਭਗਤ ਮੇਰੇ ਹਿਰਦੈ ਬਸੈ ਨਾਮੇ ਦੇਖ ਨਾਰਾਇਣ। ਜੇ ਗੁਰੂ ਹਾਜ਼ਰ ਨਾਜ਼ਰ ਹੈ, ਜੇ ਖੁਦਾ ਹਾਜ਼ਰ ਨਾਜ਼ਰ ਹੈ, ਤੇ ਨਾਮਦੇਵ ਨੇ ਲਿਖਿਆ ਹੈ ਵੀ ਮੇਰੇ ਵੱਲ ਵੇਖ ਕੇ ਹੱਸਿਆ ਉਹ। ਤੇ ਜੇ ਰੱਬ ਕੋਈ ਤਾਕਤ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਕੋਈ ਤਾਕਤ ਹੀ ਨਹੀਂ, ਸਤਿਗੁਰੂ ਸਾਡਾ ਕੋਈ ਤਾਕਤ ਹੀ ਨਹੀਂ, ਤੇ ਖੁਦਾ ਦੀ ਸ਼ਾਨ ਵਿੱਚ ਨਾਮਦੇਵ ਇੱਕ ਅਗੋਚਰ ਤਾਕਤ ਬਾਰੇ ਕਿਵੇਂ ਲਿਖ ਗਿਆ ਵੀ ਉਹ ਹੱਸਿਆ ਹੈ? ਅਗੋਚਰ ਹੈ, ਸਾਡੀਆਂ ਅੱਖਾਂ ਨੂੰ ਨਹੀਂ ਦਿਖਦਾ, ਪਰ ਜਿਨ੍ਹਾਂ ਦੀ ਅਵਸਥਾ, ਜਿਨ੍ਹਾਂ ਜਿੱਦ ਫੜ ਲਈ, ਉਹਨਾਂ ਨੂੰ ਵੇਖਿਆ ਹੈ। ਦੂਧ ਪੀਆਏ ਭਗਤ ਘਰ ਗਿਆ। ਇਹ ਨਾਮਦੇਵ ਜੀ ਲਿਖ ਰਹੇ ਨੇ। ਕਹਿੰਦੇ ਹੱਸਿਆਂ ਹੁੱਸਿਆਂ ਨਹੀਂ ਗੱਲ ਬਣਨੀ।
ਇਹ ਹੱਸ ਤੂੰ ਬਾਅਦ ਵਿੱਚ ਲਈਂ, ਪਹਿਲਾਂ ਮੇਰਾ ਕੰਮ ਕਰ, ਬਾਪੂ ਵਾਂਢਿਓਂ ਆਉਣ ਵਾਲਾ ਈ। ਇਹ ਹੱਸਿਆਂ ਨਹੀਂ ਗੱਲ ਬਣਨੀ। ਦੂਧ ਪੀਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਤੇ ਹੁਣ ਜਿਹੜਾ ਆਂਦਾ ਭੋਗ ਨਹੀਂ ਲਵਾਉਣਾ ਚਾਹੀਦਾ, ਫਿਰ ਕਸਰ ਕਾਹਦੀ ਹੈ? ਤੁਸੀਂ ਆਪ ਹਿਸਾਬ ਲਾ ਲਓ। ਬਾਪੂ ਜਿਹੜਾ ਹੈ, ਜਿਹੜੇ ਸਾਧੂ ਸਤਪੁਰਸ਼ ਨੇ, ਖਸਮ ਨੂੰ ਹਾਜ਼ਰ ਨਾਜ਼ਰ ਸਮਝਦੇ ਨੇ। ਆਪਾਂ ਨਹੀਂ ਰੋਜ਼ ਪੜ੍ਹਦੇ, ਕਰੀਂ ਪਾਕ ਛਲ ਸੌਚ ਪਵਿੱਤਰਾ, ਹੁਣ ਲਾਵੋ ਭੋਗ ਹਰ। ਤੇ ਤੁਸੀਂ ਆਖੋਗੇ ਨਾਮਦੇਵ ਤੇ ਰੱਬ ਦੀ ਗੱਲ ਕਰਦਾ ਤੇ ਗੁਰੂ ਗ੍ਰੰਥ ਸਾਹਿਬ ਕਿਹੜੇ ਰੱਬ ਨੇ? ਤੂੰ ਬਾਣੀ ਨਹੀਂ ਪੜ੍ਹੀ ਲੱਗਦਾ। ਸਤਿਗੁਰ ਜਾਗਤਾ ਹੈ ਦਿਓ, ਇਹ ਸਦਾ ਹੀ ਜਾਗਦਾ ਹੈ। ਸਤਿਗੁਰ ਸਦਾ ਹੀ ਹਾਜ਼ਰ ਨਾਜ਼ਰ ਹੈ, ਜਿਉਂਦਾ ਜਾਗਦਾ ਦਿਓ ਹੈ, ਪ੍ਰਭ ਹੈ, ਪ੍ਰਮਾਤਮਾ ਹੈ। ਮੋਹਰ ਲਾਈ ਹੈ ਗੁਰੂ ਗ੍ਰੰਥ ਸਾਹਿਬ ਨੇ, ਗੁਰ ਗੋਵਿੰਦ ਗੋਵਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਜੇ ਭਗਤ ਦੇਵ ਦੁੱਧ ਨੂੰ ਭੋਗ ਲਵਾ ਸਕਦਾ ਤੇ ਸਾਡੀ ਕੀ ਵੱਖੀ ਦੁਖਦੀ ਹੈ ਦੇਗ ਨੂੰ ਭੋਗ ਲਵਾਉਂਦਿਆਂ? ਸਾਨੂੰ ਕੀ ਤੰਗੀ ਹੈ ਲੰਗਰ ਨੂੰ ਭੋਗ ਲਵਾਉਂਦਿਆਂ? ਤੇ ਜਾਂ ਮੈਨੂੰ ਲੱਗਦਾ ਇਸ ਵੀਰ ਦਾ ਇਰਾਦਾ ਵੀ ਸਾਰੀ ਰਸਤੇ ਦੇ ਘਰ ਹੀ ਛੱਡ ਆਇਆ ਕਰੀਏ, ਇੱਥੇ ਲੰਗਰ ਹੀ ਨਾ ਬਣਿਆ ਕਰੇ। ਅਖੇ ਗੁਰੂ ਭੋਗ ਨਹੀਂ ਲਾਉਂਦਾ, ਆਖੇ ਗੁਰੂ ਵੀ ਭੋਗ ਲਾਉਂਦਾ। ਬਾਣੀ ਕਹਿੰਦੀ ਸਤਿਗੁਰ ਜਾਗਤਾ ਹੈ ਦਿਓ। ਤੇ ਜਿਹੜੇ ਕਹਿੰਦੇ ਭੋਗ ਨਾ ਲਵਾਓ, ਉਹ ਗੁਰੂ ਨਹੀਂ ਸਮਝਦੇ ਇਸ ਨੂੰ, ਕੇਵਲ ਗ੍ਰੰਥ ਸਮਝਦੇ ਨੇ। ਹਾਂ ਵੀ ਸਿੱਖਿਆ ਦੇਣ ਵਾਲੀ ਕਿਤਾਬ ਹੈ ਇੱਕ, ਪਰ ਸਾਡੇ ਲਈ ਕੀ ਹੈ? ਫਿਰ ਪੜ੍ਹਦੇ ਹੋ, ਵਾਹੋ ਵਾਹੋ ਬਾਣੀ ਤੇ ਨਿਰੰਕਾਰ ਹੈ ਸਾਡੀ ਬਾਣੀ, ਤੇ ਨਿਰੰਕਾਰ ਹਾਜ਼ਰ ਨਾਜ਼ਰ ਹੈ। ਭਾਈ ਭੋਗ ਕਿਉਂ ਨਾ ਲਵਾਈਏ? ਅਸੀਂ ਤੇ ਬਾਣੀ ਦੇ ਆਧਾਰਿਤ ਸਿੱਧ ਕਰਦੇ ਆਂ ਵੀ ਭੋਗ ਲੱਗਦਾ ਰਿਹਾ ਤੇ ਲਵਾਉਣਾ ਹੈ। ਤੂੰ ਕਿਹੜੇ ਬਿਹਾਫ ਤੇ ਖੰਡਨ ਕਰ ਰਿਹਾ? ਕੋਈ ਸਬੂਤ ਦੇ, ਤੂੰ ਕੋਈ ਸਬੂਤ ਦੇ ਵੀ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਹੋਵੇ ਭੋਗ ਲਵਾਉਣਾ ਮਨਮਤ ਹੈ। ਜਿੱਥੋਂ ਮਰਜ਼ੀ ਪੂਛ ਚੁੱਕ ਕੇ ਆ ਜਾਂਦੇ ਨੇ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਆਹ ਮਰਿਆਦਾ ਝੂਠੀ ਹੈ, ਆਹ ਸਿਧਾਂਤ ਗਲਤ ਹੈ। ਮੈਂ ਨਾ ਵੀ 400 ਵਰ੍ਹੇ ਦੇ ਵਿੱਚ ਕੋਈ ਜਾਗਰੂਕ ਪ੍ਰਚਾਰਕ ਪੈਦਾ ਨਹੀਂ ਹੋਇਆ ਜਿੰਨੇ ਆ ਪਿਛਲੇ 20 ਸਾਲਾਂ 'ਚ ਹੋ ਗਏ ਨੇ। ਕੁੱਲ ਜਹਾਨ ਦਾ ਮੂਰਖ ਇੱਥੇ ਪ੍ਰਚਾਰਕ ਬਣਿਆ ਤੇ ਆਖਣਗੇ ਜੀ ਅਸੀਂ ਜਾਗਰੂਕ ਹੈ। ਇਹ ਜਾਗਰੂਕਤਾ ਹੁੰਦੀ ਹੈ ਆਪਣੇ ਪਿਓ ਦੀ ਸ਼ਾਨ ਦੇ ਉਲਟ ਬੋਲਣਾ? ਇਹ ਸਿਆਣਪ ਹੁੰਦੀ ਹੈ ਆਪਣੇ ਪਿਓ ਨੂੰ ਅਧੂਰਾ ਕਹਿਣਾ, ਆਪਣੇ ਗੁਰੂ ਤੇ ਉਂਗਲ ਕਰਨੀ, ਆਪਣੇ ਗੁਰੂ ਦੇ ਇਤਿਹਾਸ ਨੂੰ ਖੰਡਨ ਕਰਨਾ? ਇਹ ਜਾਗਰੂਕਤਾ ਨਹੀਂ ਹੈ। ਨਲਾਇਕ ਬੱਚੇ ਇਦਾਂ ਕਰਦੇ ਨੇ ਜਿਹੜੇ ਆਪੇ ਬਾਪੂ ਦੇ ਹੀ ਉਲਟ ਬੋਲ। ਜਿਹੜੇ ਲਾਇਕ ਹੁੰਦੇ ਨੇ ਉਹ ਤੇ ਬਾਪੂ ਦੀ ਸ਼ਾਨ ਵਧਾਉਂਦੇ ਨੇ, ਉਹ ਤੇ ਬਾਪੂ ਦੇ ਗੁਣ ਗਾਉਂਦੇ ਨੇ, ਬਾਪੂ ਦੀ ਵਡਿਆਈ ਕਰਦੇ ਨੇ।
ਤੇ ਨਾਲੇ ਇੱਥੇ ਕਮਰੇ 'ਚ ਸੋਫੇ ਤੇ ਬਹਿ ਕੇ ਗੱਲ ਕਰਕੇ ਪਾ ਦਿਓ, ਇੱਥੇ ਕਿਹੜਾ ਕੋਈ ਪੁੱਛਣ ਵਾਲਾ। ਪਤਾ ਤੇ ਉਦੋਂ ਲੱਗਦਾ ਜਦੋਂ ਆਖੋ ਜੀ ਆਓ ਲਾਈਵ ਵਿਚਾਰ ਹੀ ਕਰ ਲਈਏ, ਉਦੋਂ ਟਿਕਟਾਂ ਲਈ ਫਿਰਦੇ ਹੁੰਦੇ ਜਹਾਜ਼ ਦੀਆਂ ਵਾਪਸ ਜਾਣ ਨੂੰ। ਵੀ ਭਾਈ ਤੂੰ ਤਰਕ ਕਰ ਦਿੱਤਾ, ਸਾਹਮਣੇ ਬੈਠ, ਵਿਚਾਰ ਕਰ, ਸੰਗਤਾਂ ਵਿੱਚ, ਲੱਖਾਂ ਵਿੱਚ, ਕਰੋੜਾਂ ਵਿੱਚ ਲਾਈਵ ਬੈਠ। ਉੱਥੇ ਸਟੇਜ ਤੇ ਜਾ ਕੇ ਕਹਿ ਦਿੱਤਾ ਭੋਗ ਨਹੀਂ ਲਾਉਣਾ, ਇੱਥੇ ਆ ਕੇ ਵਿਚਾਰ ਕਰ, ਇੱਥੇ ਸਾਹਮਣੇ ਬੈਠ ਕੇ ਵਿਚਾਰ ਕਰ, ਤੈਨੂੰ ਦੱਸੀਏ ਵੀ ਭੋਗ ਲਾਉਣਾ ਚਾਹੀਦਾ ਹੈ ਜਾਂ ਨਹੀਂ ਲਾਉਣਾ ਚਾਹੀਦਾ। ਪਤਾ ਨਹੀਂ ਕਾਹਦਾ ਗਿਆਨ ਚੁੱਕੀ ਫਿਰਦੇ ਨੇ। ਇਹ ਕੋਈ ਗਿਆਨ ਹੈ? ਇਹ ਕਾਹਦੀ ਕੈਂਚੀ ਹੈ? ਸਾਰਾ ਇਤਿਹਾਸ, ਸਾਰੀ ਬਾਣੀ, ਸਾਰੀਆਂ ਮਰਿਆਦਾ ਨੂੰ ਵੱਢ ਵੱਢ ਸੁੱਟੀ ਜਾ ਰਹੇ ਨੇ। ਹੁਣ ਇਹਨਾਂ ਨੇ ਗੱਲ ਬਣਾਉਣੀ ਜੇ ਵੀ ਇਹ ਅੰਦਰ ਦੀ ਗਊ ਹੈ, ਤੇ ਪੁੱਛਿਓ ਜ਼ਰੂਰ ਵੀ ਅੰਦਰ ਗਊ ਕਿਹੜੀ ਹੁੰਦੀ ਹੈ, ਵੀ ਕਿਹੜੀ ਕਪਲਾ ਗਊ ਬੱਝੀ ਹੈ ਅੰਦਰ ਪਿਓ ਵਾਲੀ, ਸਾਨੂੰ ਵੀ ਦੱਸ ਕੋਈ। ਇਹ ਹੈ ਸਥੂਲ ਦੁਨੀਆ ਦੀ ਗੱਲ ਕਰ ਰਿਹਾ ਹੈ ਬਾਬਾ। ਤੇ ਫਿਰ ਜੇ ਦੀਦਾਰੇ ਹੋਏ ਨੇ ਤੇ ਫਿਰ ਹੀ ਹੱਸਦਾ ਵੇਖਿਆ ਹੈ ਨਾ। ਬਾਣੀ ਵੀ ਕਹਿੰਦੀ ਹੈ, ਰੱਬ ਹੈ ਅਗੋਚਰ, ਨਹੀਂ ਦਿਖਦਾ, ਪਰ ਜਿਨ੍ਹਾਂ ਨੂੰ ਦੀਦਾਰੇ ਹੋ ਗਏ, ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਮੜੇ ਬਾਲਾ। ਉਹ ਸਾਡਾ ਖਸਮ ਏਡਾ ਸੋਹਣਾ ਹੈ, ਮਹਾਰਾਜ ਗੁਰੂ ਗ੍ਰੰਥ ਸਾਹਿਬ ਕਹਿੰਦੇ ਤਿੱਖਾ ਨੱਕ ਹੈ ਉਹਦਾ, ਪਕੌੜੇ ਵਰਗਾ ਨਹੀਂ ਹੈ, ਤਿੱਖਾ ਨੱਕ ਹੈ ਉਹਦਾ, ਬੜਾ ਸੋਹਣਾ ਹੈ। ਦੰਤ ਰਸਾਲਾ, ਰਸਦਾਇਕ ਮੋਤੀਆਂ ਵਰਗੇ ਦੰਦ ਨੇ ਤੇ ਲੰਮੇ ਸੋਹਣੇ ਉਹਦੇ ਕੇਸ ਨੇ। ਤਾਂ ਹੀ ਤੇ ਕੱਲੇ ਕੱਲੇ ਅੰਗ ਤੇ ਲਿਖਿਆ। ਕਿਤੇ ਭਗਤ ਕਹਿ ਰਹੇ ਨੇ, ਪਾਰ ਉਤਾਰੇ ਕੇਸਵਾ, ਹਰ ਜਗ੍ਹਾ ਕੇਸੋ ਕੇਸੋ ਕੂਕੀਐ, ਕੇਸੋ ਕੇਸੋ ਕਰਕੇ ਆਖਿਆ ਗਿਆ, ਉਹਦੇ ਸੋਹਣੇ ਕੇਸ ਨੇ। ਜੇ ਕਬੀਰ ਨੇ ਵੇਖਿਆ ਹੈ ਤੇ ਫੇਰ ਹੀ ਕੇਸੋ ਕੇਸੋ ਆਖਿਆ ਹੈ ਨਾ। ਇਹ ਨਾਮੇ ਨੇ ਵੇਖਿਆ ਹੈ ਤੇ ਫੇਰ ਹੀ ਇਹ ਦੱਸ ਪਾਇਆ ਹੈ ਨਾ ਵੀ ਮੇਰੇ ਵੱਲ ਵੇਖ ਕੇ ਮੁਰਾਰੀ ਹੱਸਿਆ ਹੈ, ਅਕਾਲ ਪੁਰਖ ਹੱਸਿਆ ਹੈ। ਤੇ ਜੇ
ਵੀਰੋ, ਹੁਣ ਤੁਸੀਂ ਦੇਖੋ ਕਿ ਦੋਨੇ ਸਿੱਖੀ ਦੇ ਵਿਦਵਾਨ, ਇੱਕ ਬੰਨੇ ਬਾਬਾ ਬੰਤਾ ਸਿੰਘ ਉਦਾਹਰਨਾਂ ਦੇਂਦੇ ਹੈ ਕਿ ਹਿੰਦੂਆਂ ਵਾਲਾ ਕੰਮ ਕਰਦੇ, ਹਿੰਦੂ ਵੀ ਇੰਜ ਹੀ ਭੋਗ ਲਾਉਂਦੇ ਆ, ਪੱਥਰ ਨੂੰ ਲਾਉਂਦੇ ਆ, ਇਹ ਗੁਰੂ ਗ੍ਰੰਥ ਸਾਹਿਬ ਨੂੰ ਲਾ ਰਹੇ ਆ। ਉਹਦੀ ਉਦਾਹਰਨਾਂ ਦੇ ਵਿੱਚ ਹੀ ਵਜ਼ਨ ਹੈਗਾ ਵਾ, ਪੜ੍ਹੀ ਲਿਖੀ ਗੱਲ ਹੈ, ਹੋਣ ਵੀ ਇੰਜ ਹੀ ਡਿਆ ਵਾ। ਦੂਸਰੇ ਬੰਨੇ ਬਾਬਾ ਬੰਤਾ ਸਿੰਘ ਉਹ ਕਿਸੇ ਹੋਰ ਦੀ ਉਦਾਹਰਨਾਂ ਦੇ ਕੇ ਦੱਸ ਰਹੇ ਹੈ, ਸੰਤ ਸਿੰਘ ਮਸਕੀਨ ਹੋਰਾਂ ਦੇ ਕੇ ਦੱਸ ਰਹੇ ਆ। ਪਰ ਦੋਸਤੋ, ਤੁਸੀਂ ਮੈਨੂੰ ਕਮੈਂਟ ਕਰਕੇ ਇਹ ਦੱਸਣਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਦਾ ਕੀ ਹੈ ਵੀਰੋ, ਕਿਉਂਕਿ ਅਸਲ ਜਿਹੜੀ ਕਿਤਾਬ ਹੁੰਦੀ ਹੈ ਨਾ, ਕਿਸੇ ਵੀ ਧਰਮ ਦੀ ਜਿਹੜੀ ਕਿਤਾਬ ਹੈ, ਉਹਦੇ ਵਿੱਚ ਉਹਦੇ ਬੇਸਿਕ ਰੂਲ ਲਿਖੇ ਹੁੰਦੇ ਆ। ਬਾਕੀ ਜਿਹੜੇ ਸਾਡੇ ਪ੍ਰਚਾਰਕ ਹੁੰਦੇ, ਕਿਸੇ ਵੀ ਦੀਨ ਦੇ ਪ੍ਰਚਾਰਕ ਹੈ, ਬਜ਼ੁਰਗ ਹੈ, ਕਥਾਵਾਚਕ ਹੈ, ਦੱਸਣੇ ਵਾਲੇ ਜਿਹੜੇ ਹੈ, ਉਹ ਬਾਜ਼ ਟਾਈਮ ਆਪਣੇ ਕੋਲੋਂ ਗੱਲ ਨੂੰ ਬਣਾ ਕੇ ਵਿੱਚੋਂ ਲਾ ਦਿੰਦੇ ਆ।
ਠੀਕ ਹੈ ਵੀਰੋ, ਇੰਜ ਦੀਆਂ ਅਸਲ ਜਿਹੜੀ ਚੀਜ਼ ਹੈ, ਜਿਹੜੀਆਂ ਮਿਸਾਲਾਂ ਦਿੱਤੀਆਂ ਬਜ਼ੁਰਗਾਂ ਦੀਆਂ, ਲੋਕਾਂ ਦੀਆਂ, ਦਰਵੇਸ਼ ਲੋਕਾਂ ਦੀਆਂ, ਇਹ ਤੇ ਆਪਣੀ ਜਗ੍ਹਾ ਠੀਕ ਹੈ, ਪਰ ਪਤਾ ਨਹੀਂ ਇਹ ਠੀਕ ਹੈ, ਨਹੀਂ ਠੀਕ ਹੈ, ਇਹ ਕੋਈ ਨਹੀਂ ਪਤਾ। ਲੇਕਿਨ ਜਿਹੜਾ ਕਿਤਾਬ ਦੇ ਵਿੱਚ ਲਿਖਿਆ ਹੋਇਆ, ਅਥੈਂਟਿਕ ਜਿਹੜੀ ਕਿਤਾਬ ਹੈ, ਜਿਹਨੂੰ ਕਿਸੇ ਨੇ ਬਦਲਿਆ ਨਹੀਂ ਹੈ, ਉਸ ਦੇ ਅੰਦਰ ਤੁਹਾਨੂੰ ਸਹੀ ਰਹਿਨੁਮਾਈ ਮਿਲੇਗੀ ਕਿ ਇਹਦੇ ਅੰਦਰ ਕੋਈ ਮਿਲਾਵਟ ਨਹੀਂ ਹੈ। ਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਹੈ ਵੈ ਕਿ ਇਸ ਤਰ੍ਹਾਂ ਭੋਗ ਚਖਾਇਆ ਜਾਵੇ? ਅਗਰ ਦੇਖਿਆ ਜਾਵੇ ਸਾਇੰਸੀ ਲਿਹਾਜ਼ ਦੇ ਨਾਲ ਤੇ ਜਿਹੜਾ ਢੱਡਰੀਆਂ ਵਾਲਾ, ਉਹਦੀ ਮਿਸਾਲ ਤੇ ਠੀਕ ਹੈ ਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਕਿਤਾਬ ਹੈ, ਉਹਨਾਂ ਨੇ ਕਿਸ ਤਰ੍ਹਾਂ ਚਖਣਾ, ਉਹ ਚਖ ਨਹੀਂ ਸਕਦੇ। ਤੇ ਉਹ ਸਾਇੰਸੀ ਲਿਹਾਜ਼ ਨਾਲ ਗੱਲ ਕਰ ਰਹੇ ਆ, ਲੇਕਿਨ ਦੀਨੀ ਲਿਹਾਜ਼ ਦੇ ਨਾਲ ਇਹਦੇ ਬਾਰੇ ਕੀ ਕਿਹਾ ਗਿਆ? ਕਿਉਂਕਿ ਵੀਰੋ, ਇਸਲਾਮ ਧਰਮ ਦੇ ਵਿੱਚ ਵੀ ਇਹੋ ਹੀ ਹੈ ਕਿ ਅੱਲਾਹ ਰੱਬੁਲ ਇੱਜ਼ਤ ਦੀ ਰਜ਼ਾ ਵਾਸਤੇ ਅਸੀਂ ਲੰਗਰ ਲਾਉਂਦੇ ਹਾਂ। ਅਸੀਂ ਇਹ ਨਹੀਂ ਕਹਿ ਸਕਦੇ ਕਿ ਅੱਲਾਹ ਪਾਕ ਦੀ ਜ਼ਾਤ ਨੂੰ ਚਖੇਗੀ ਤੇ ਫਿਰ ਅਸੀਂ ਵੰਡਾਂਗੇ। ਅੱਲਾਹ ਪਾਕ ਦੇ ਨਾਂ ਵਾਸਤੇ, ਉਹਦੀ ਖੁਸ਼ਨੂਦੀ ਵਾਸਤੇ, ਉਸ ਨੂੰ ਰਾਜ਼ੀ ਕਰਨ ਵਾਸਤੇ ਆਪਣੇ ਪੈਸਿਆਂ ਚੋਂ ਗਰੀਬ ਲੋਕਾਂ ਨੂੰ, ਜਿਹੜੇ ਮੁਹਤਾਜ ਹੈ ਲੋਕਾਂ ਨੂੰ ਖਾਣਾ ਖਵਾਇਆ ਜਾਂਦਾ ਤਾਂ ਕਿ ਅੱਲਾਹ ਦੀ ਜ਼ਾਤ ਖੁਸ਼ ਹੋ ਜਾਵੇ। ਹੁਣ ਸਿੱਖੀ ਦੇ ਵਿੱਚ ਇਹਦਾ ਕੀ ਹੁਕਮ ਹੈਗਾ ਵੈ, ਕੀ ਅਸਲ ਹਕਾਇਕ ਹੈ, ਲਾਜ਼ਮਨ ਵੀਰੋ ਦੱਸਣਾ, ਕਿਉਂਕਿ ਦੋਨੇ ਤਰ੍ਹਾਂ ਦੇ ਲੋਕ ਜ਼ਰੂਰ ਮੌਜੂਦ ਹੋਣਗੇ ਜਿਹੜੇ ਭੋਗ ਲਾਉਂਦੇ ਆ, ਕਈ ਭੋਗ ਨੂੰ ਨਹੀਂ ਠੀਕ ਸਮਝਦੇ। ਤੇ ਦੋਨੇ ਆਪਣੇ ਦਲਾਇਲ ਦਿਓ, ਦਲੀਲ ਦੇ ਨਾਲ ਦਲਾਇਲ ਦਿਓ, ਤਾਂ ਕਿ ਵੀਰੋ ਇਹਦੇ ਬਾਰੇ ਮੈਨੂੰ ਵੀ ਪਤਾ ਚੱਲ ਸਕੇ। ਆਪਣੇ ਇਲਮ ਦੇ ਵਿੱਚ ਇਜ਼ਾਫਾ ਕਰਨ ਵਾਸਤੇ ਮੈਂ ਅੱਜ ਦੀ ਵੀਡੀਓ ਵੀਰੋ ਇਹ ਤੁਹਾਡੇ ਅੱਗੇ ਰੱਖੀ ਹੈ। ਬਾਕੀ ਵੀਰੋ, ਤੁਹਾਡੀ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।